ਕਿਹੜੀ ਜੇਬ ਚ ਪਾ ਕੇ?
ਅੱਗੇ ਔਨਵਰਡ ਚਲੀ ਗਈ।
ਆਪਣਾ ਖੇਤ ਹੈ?
ਨਹੀਂ ਜੀ, ਨਹੀਂ, ਕੁਲਵਿੰਦਰ, ਕੁਲਵਿੰਦਰ ਹੋ ਰਿਹਾ।
ਉਹ ਫੈਮਿਲੀ ਗਈ ਹੈ ਸਰ ਇੱਕ।
ਨਹੀਂ, ਮੈਂ ਉੱਥੇ ਕੱਲ੍ਹ ਜਾ ਕੇ ਆਇਆ, ਪੀਜੀ ਜਾ ਕੇ ਆਇਆ। ਕੱਲ੍ਹ ਉੱਥੇ।
ਇਹ ਮੁੰਡੇ ਦਾ ਖੇਤ ਸੀ, ਇਹਦਾ ਹੀ ਨਾਮ।
ਉਹ ਬੰਦਾ ਕਿੱਥੇ ਸੀ, ਕਿੱਥੇ ਫਸ ਗਿਆ ਉਹ?
ਉਹ ਸਮਾਧ ਲਵੇ।
ਉਹ ਜਿੱਥੇ ਖੂਹ ਆ?
ਨਾ ਨਾ, ਸਮਾਧ ਹੈ ਜੀ, ਅੱਗ ਬੁਝਾ ਰਿਹਾ ਸੀਗਾ।
ਗਾਹਾਂ ਲੱਗਣ ਤੋਂ ਬੁਝਾ ਰਿਹਾ ਸੀ।
ਬਾਕੀ ਪਿੰਡ ਸਾਰਾ ਉੱਧਰ ਇੱਧਰ ਨੂੰ ਚਲੀ ਗਈ।
ਇਸ ਤੋਂ ਅੱਗੇ ਤਾਂ ਲੱਗੀ ਨਹੀਂ ਅੱਗ? ਹਵਾ ਤੇ ਡਿਪੈਂਡ ਕਰਦਾ ਨਾ।
ਉਹਦੇ
ਐਕਚੁਅਲੀ ਇਹ ਸਾਰਾ ਸੁੱਕਾ ਪਿਆ ਹੁੰਦਾ, ਨਮੀ ਹੈ ਨਹੀਂ ਬਿਲਕੁਲ। ਇਹ ਤਾਂ ਨਾਲ ਜਿੱਦਾਂ ਹੁਣ ਹਵਾ ਚੱਲ ਰਹੀ ਆ, ਉਹ ਤਾਂ ਫਿਰ ਸਕਿੰਟਾਂ 'ਚ ਹੀ ਫੈਲ ਜਾਂਦੀ ਨਾ ਅੱਗ ਤਾਂ, ਮਤਲਬ ਜੰਗਲ ਵਾਲੀ ਅੱਗ ਤਾਂ।
ਦੇਖਿਆ ਵੀ ਬਾਅਦ ਚ ਆਈ ਅੱਗ, ਪਤਾ ਹੀ
ਦਰਅਸਲ ਪਤਾ ਨਹੀਂ ਲੱਗਾ ਜੀ ਅੱਗ 'ਚ।
ਬਹੁਤ ਦੂਰ ਦੂਰ ਤੱਕ ਹੋਇਆ।
ਜ਼ਮੀਨ ਵਾਹੀ ਵੀ ਸੀਗੀ।
ਕੱਲ੍ਹ ਮੈਂ ਜਾ ਕੇ ਆਇਆ ਜੀ, ਇੱਕ ਤਾਂ ਉੱਥੇ ਸੀਗਾ ਬੰਦਾ ਫਰੀਦਕੋਟ ਤੋਂ ਹੋਰ, ਉਹ ਤਾਂ ਇਸ ਤੋਂ ਵੀ ਬੁਰੀ ਤਰ੍ਹਾਂ ਝੁਲਸਿਆ ਹੋਇਆ ਸੀ। ਤੇ ਇੱਕ ਸੀਗਾ ਆਪਣਾ ਮਾਨਸਾ ਮੈਸਰਖਾਨਾ ਤੋਂ ਸੀ।
ਮਾਨਸਾ ਤੋਂ ਸਰ।
ਇਹਦਾ ਤਾਂ 55% ਹੈ ਜੀ, ਉਹਨਾਂ ਦਾ 80% ਹੈ। ਉਹ ਤਾਂ ਚਿਹਰਾ ਵੀ ਸਾਰਾ ਝੁਲਸਿਆ ਹੋਇਆ ਜੀ ਉਹਨਾਂ ਦਾ। ਹਾਂਜੀ, ਦੇਖੋ, ਉਹ ਧਿਆਨ ਮਿਲਿਆ ਨਾ ਮੇਨ ਤੇ ਕੰਨਾਂ ਦੇ ਤਿੰਨਾਂ ਛੇ ਕੰਮ ਕਰਨਾ ਪੈਂਦਾ। ਪਹਿਲਾਂ ਵੱਢੀ ਜਾਂਦੀ ਹੈ 20 ਕੁ ਦਿਨ ਪਹਿਲਾਂ, 20 ਦਿਨ ਪਹਿਲਾਂ ਵੱਢੀ ਜਾਂਦੀ ਹੈ ਨਾ ਜੀ।
20 ਦਿਨ ਪਹਿਲਾਂ।
ਮਤਲਬ ਜੇ ਆਪਾਂ ਦੇਖੋ, ਕੁਛ ਤਾਂ ਜੋ ਸਰਕਾਰ ਤਾਂ ਜੋ ਕਰ ਸਕਦੀ ਹੈ, ਫਾਇਰ ਬ੍ਰਿਗੇਡ ਭੇਜੇਗੀ, ਇਲਾਜ ਕਰਾ ਦੇਗੀ। ਮਤਲਬ ਚਲੋ ਮੈਂ ਵੀ ਇੱਕ ਇਨਸਾਨੀਅਤ ਦੇ ਨਾਤੇ ਤੂੜੀ ਖਰੀਦ ਜੋ ਵੀ ਕਹਿਣ ਘਾਟਾ ਪੂਰਾ ਕਰ ਦਾਂਗੇ ਆਪਾਂ, ਬਟ ਇਹ ਵਾਰਦਾਤਾਂ ਨਾ ਹੋਣ ਜੀ, ਇਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ? ਮੈਨੂੰ ਲੱਗਦਾ ਵੀ ਜਿੱਥੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਨਾ ਵੀ ਸਰੋਂ ਦੇ ਕਿਆਰੇ ਬੀਜ ਦਿਓ ਦੋ ਦੋ ਇੱਕ ਇੱਕ।
ਹੋਈ ਨਹੀਂ ਜੀ ਜ਼ਿਆਦਾ ਤਾਂ।
ਨਹੀਂ, ਮੈਂ ਡਾਕਟਰਾਂ ਨੂੰ ਵੀ ਪੁੱਛਿਆ, ਮੈਂ ਕਿਹਾ ਜੀ ਹਰ ਸਾਲ ਇੰਨੇ ਆਉਂਦੇ? ਕਹਿੰਦੇ ਨਹੀਂ, ਇਸ ਵਾਰੀ ਕੁਛ ਜ਼ਿਆਦਾ ਹੈ। ਹਾਂਜੀ ਹਾਂ। ਵੀ ਦੂਜਾ ਜਾਂ ਕੋਈ ਜਿਵੇਂ ਤੁਸੀਂ ਕਹਿੰਦੇ ਆ, ਮੈਂ ਕਹਿੰਦਾ ਬਰਸੀਨ ਹੋਵੇ ਜੀ, ਮੱਕੀ ਝੁਲਸੀ ਗਈ, ਬੰਦੇ ਤਾਂ ਬਚ ਜਾਣਗੇ ਨਾ।
ਹਾਂਜੀ ਹਾਂਜੀ।
ਫਸਲ ਦੀ ਕਮੀ ਤਾਂ ਪੂਰੀ ਕੀਤੀ ਜਾ ਸਕਦੀ ਹੈ ਜੀ।
ਫਾਇਰ ਲਾਈਨ ਟਾਈਪ ਇੰਪਲੀਮੈਂਟ ਹੋ ਸਕਦਾ ਹੈ, ਜੰਗਲ 'ਚ ਹੁੰਦੇ ਫਾਇਰ ਲਾਈਨ।
ਹਾਂ, ਉਹ ਮਤਲਬ ਤੁਸੀਂ ਵਿੱਚ ਗ੍ਰੀਨ ਬੈਲਟਾਂ ਬਣਾ ਦਿਓ ਉਹਦੇ 'ਚ, ਜਾਂ ਖਾਲੀ ਜਗ੍ਹਾ ਹੋਵੇ, ਜਿਵੇਂ ਆਪਣੇ ਤੁਸੀਂ ਪਹਿਲਾਂ ਸਰੋਂ ਬੀਜਤੀ, ਬਾਅਦ 'ਚ ਉੱਥੇ ਚਾਰਾ ਬੀਜਿਆ ਹੋਵੇ।
ਪਹਿਲੀ ਤਾਂ ਜਦੋਂ ਮੈਨੂੰ ਇਹ ਖਬਰ ਮਿਲੀ ਹੈ ਨਾ ਜੀ, ਦਰਅਸਲ ਮੈਨੂੰ ਇਹ ਮੀਡੀਆ ਦੇ ਥਰੂ ਮਿਲੀ ਸੀ। ਮੈਂ ਉਦੋਂ ਬਾਰਡਰ ਜਿਹੜਾ ਹੈਗਾ ਉੱਥੇ ਯੁੱਧ ਨਸ਼ੇ ਵਿਰੁੱਧ ਹੈ ਨਾ ਜੀ, ਮੈਂ ਫਿਰੋਜ਼ਪੁਰ, ਤਰਨ ਤਾਰਨ ਔਰ ਅੰਮ੍ਰਿਤਸਰ ਸਾਹਿਬ ਦੇ ਟੂਰ 'ਤੇ ਸੀਗਾ, ਕਾਫੀ ਦੂਰ ਸੀਗਾ ਇੱਥੋਂ। ਅਤੇ ਮੈਂ ਫਿਰ ਮੇਰੇ ਵਾਸਤੇ ਪਹੁੰਚਣਾ ਉੱਥੋਂ ਮੈਨੂੰ ਘੱਟੋ ਘੱਟ ਵੀ 4-5 ਘੰਟੇ ਦਾ ਮੇਰਾ ਸਫ਼ਰ ਸੀਗਾ। ਅਤੇ ਮੈਂ ਫਿਰ ਸੌਂਦ ਸਾਹਿਬ ਨਾਲ ਫੋਨ ਕੀਤਾ, ਕਹਿੰਦੇ ਡਾਕਟਰ ਸਾਹਿਬ ਮੈਂ ਖੰਨੇ ਹੀ ਹਾਂ, ਮੈਂ ਹੁਣੇ ਜਾਂਦਾ। ਅਤੇ ਵੈਸੇ ਅਨਾਉਂਸਮੈਂਟ ਕਰ ਗਏ ਸੀ ਜੀ। ਮੈਂ ਕੱਲ੍ਹ ਸਭ ਤੋਂ ਪਹਿਲੀ ਗੱਲ ਸੀ ਵੀ ਜਿਹੜਾ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ, ਬਾਕੀ ਤਾਂ ਕੋਈ ਗੱਲ ਨਹੀਂ। ਜਿਹੜਾ ਤੂੜੀ ਵਾਲਾ ਨੁਕਸਾਨ ਹੈ ਤਾਂ ਅਸੀਂ ਜਿਹੜੇ ਵੀ ਕਿਸਾਨ ਦਾ ਜਿੰਨਾ ਹੋਇਆ ਉਹ ਮੈਂ ਆਪ ਦੀ ਤਨਖਾਹ 'ਚੋਂ ਖਰੀਦ ਕੇ ਦੇ ਦਾਂਗਾ ਉਹਨਾਂ ਨੂੰ, ਕੋਈ ਇਸ਼ੂ ਨਹੀਂ ਹੈ ਜੀ। ਜਿੱਥੋਂ ਮਰਜ਼ੀ ਲੈ ਲੈਣ, ਮੈਨੂੰ ਦੱਸ ਦੇਣ ਵੀ ਇੰਨੇ ਦੀ ਤੂੜੀ ਆਈ, ਉਹ ਮੈਂ ਦੇ ਦਾਂਗਾ। ਅਤੇ ਅਸੀਂ ਪ੍ਰਸ਼ਾਸਨ ਵੱਲੋਂ ਵੀ ਹਰ ਸੰਭਵ ਇਹਨਾਂ ਦੀ ਮਦਦ ਕਰ ਰਹੇ ਹਾਂ ਜੀ। ਬਚਾਅ ਇਹ ਹੋ ਗਿਆ ਵੀ ਤੂੜੀ ਸੀ, ਮਤਲਬ ਦਾਣਾ ਸੰਭਾਲਿਆ ਹੋਇਆ ਸੀ। ਸਭ ਤੋਂ ਵੱਡੀ ਗੱਲ ਇਹ ਆ ਵੀ ਚਲੋ ਮਤਲਬ ਜਿਹੜਾ ਜਾਨੀ ਨੁਕਸਾਨ ਦਾ ਜਿਹੜਾ ਸੀਗਾ, ਉਹਦਾ ਬੰਦੇ ਦਾ ਜਿਹੜਾ ਨੁਕਸਾਨ ਹੋਇਆ ਨਾ ਜੀ। ਅਤੇ ਕੱਲ੍ਹ ਮੈਂ PGI ਗਿਆ ਸੀ, ਉੱਥੇ ਇੱਕ ਆਪਣੇ ਸਾਡੇ ਇੱਥੋਂ ਸੀਗੇ ਜੀ ਜਿਹੜੇ, ਅਤੇ ਇੱਕ ਫਰੀਦਕੋਟ ਤੋਂ ਸੀ ਔਰ ਇੱਕ ਮੌੜ ਮੰਡੀ ਤੋਂ ਸੀ। ਤਿੰਨ ਬੰਦੇ ਜਿਹੜੇ ਸੀ ਉਹ ਇਸ ਤੋਂ ਵੀ ਜ਼ਿਆਦਾ ਬੁਰੀ ਤਰ੍ਹਾਂ ਝੁਲਸੇ ਹੋਏ ਸੀਗੇ। ਅਤੇ ਇਹਨਾਂ ਦਾ ਜਿਹੜਾ ਇਲਾਜ ਹੈ ਅਸੀਂ ਉਹ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਉਹਨਾਂ ਨੇ ਮੈਨੂੰ ਫੋਨ ਆਇਆ ਸੀ, ਮੈਂ ਕਿਹਾ ਜੀ, ਉਹ ਕਹਿੰਦੇ ਡਾਕਟਰ ਸਾਹਿਬ ਇਹਨਾਂ ਦਾ ਸਾਰਾ ਇਲਾਜ ਕਰਾਓ ਵੀ ਉਹਦੇ 'ਚ ਕਮੀ ਨਹੀਂ ਰਹਿਣੀ ਚਾਹੀਦੀ, ਇਲਾਜ ਸਾਰਾ ਅਸੀਂ ਇਹਨਾਂ ਦਾ ਫ੍ਰੀ ਕਰਾਵਾਂਗੇ ਜੀ ਸਾਰਾ। ਇੱਕ ਤਾਂ ਇਹ ਮਦਦ ਹੈ, ਬਾਕੀ ਪਰਿਵਾਰ ਦੀ ਹੋਰ ਸੰਭਵ ਵੀ ਜੋ ਵੀ ਉਹਨਾਂ ਦੀ ਹੋਰ ਮਦਦ ਹੈ ਮੈਂ ਕਰਕੇ ਵੀ ਆਇਆ, ਹੋਰ ਵੀ ਕਰਾਂਗੇ, ਕਿਉਂਕਿ ਉਹ ਬੜੀ ਪਤਾ ਨਹੀਂ ਵਿਚਾਰਾ ਕਿੰਨੀ ਦੇਰ ਕੰਮ ਨਹੀਂ ਕਰ ਪਾਏਗਾ। ਔਰ ਅਸੀਂ ਪਹਿਲਾਂ ਤਾਂ ਅਰਦਾਸ ਇਹ ਆ ਕਿ ਇਸ ਵੇਲੇ ਇਸ ਤਿੰਨਾਂ ਦੇ ਵਿੱਚ ਜਿਹੜੇ ਸੜ ਜਾਂਦੇ ਬੰਦੇ ਨੇ, ਉਹਨਾਂ ਦੇ ਗੁਰਦੇ ਕੰਮ ਕਰਨੇ ਬੰਦ ਕਰ ਦਿੰਦੇ ਆ, ਇਹਨੂੰ ਅਕਿਊਟ ਰੀਨਲ ਸ਼ਟਡਾਊਨ ਕਹਿੰਦੇ ਆ, ਮਤਲਬ ਕਿਡਨੀਆਂ ਇੱਕਦਮ ਕੰਮ ਕਰਨਾ ਬੰਦ ਕਰ ਦਿੰਦੀਆਂ। ਅਤੇ ਡਾਇਲਸਿਸ ਹੋ ਰਿਹਾ ਉਹਨਾਂ ਦਾ, ਬਟ ਕਈ ਵਾਰੀ ਰਿਕਵਰ ਕਰ ਜਾਂਦੇ ਆ ਔਰ ਸਾਨੂੰ ਪੂਰੀ ਉਮੀਦ ਹੈ ਔਰ ਅਰਦਾਸ ਵੀ ਹੈ। ਹੁਣ ਤਾਂ ਇਸ ਤੋਂ ਅੱਗੇ ਤਾਂ ਅਰਦਾਸ ਹੀ ਹੈ ਜੀ ਕਿ ਉਹਨਾਂ ਦੇ ਗੁਰਦੇ ਠੀਕ ਹੋ ਜਾਣ। ਬਾਕੀ ਜਿਹੜਾ ਪਟਿਆਲੇ ਵਾਲੇ ਆਪਣੇ ਇੱਥੇ ਵਾਲੇ ਸਾਥੀ ਸੀ, ਆਪਣੇ ਮਜ਼ਦੂਰ ਸੀ, ਉਹ ਉਹਨਾਂ ਦੇ ਬਰਨ 50-55%, ਦੂਜਿਆਂ ਦੇ 80% ਦੇ ਕਰੀਬ ਹੈ ਜੀ, 80-85%। ਉਹਨਾਂ ਦਾ ਫੇਸ ਵੀ ਸਾਰਾ ਕੁਝ ਝੁਲਸਿਆ ਹੋਇਆ ਸੀ। ਅਤੇ ਇਸ ਤੋਂ ਅੱਗੇ ਅਰਦਾਸ ਹੈ ਜੀ, ਆਪਾਂ ਬਾਕੀ ਮਦਦ ਸਰਕਾਰ ਵੱਲੋਂ ਇਲਾਜ ਦੀ ਔਰ ਉਹਨਾਂ ਦੇ ਪਰਿਵਾਰ ਦੀ ਬਾਂਹ ਫੜਨੀ ਔਰ ਜਿਹੜੇ ਕਿਸਾਨਾਂ ਦਾ ਇੱਥੇ ਨੁਕਸਾਨ ਹੋਇਆ ਉਹਨਾਂ ਸਾਰਿਆਂ ਦੀ ਬਾਂਹ ਫੜਨੀ। ਸਰਕਾਰ ਇਹਨਾਂ ਦੇ ਨਾਲ ਖੜ੍ਹੀ ਆ ਜੀ, ਪੂਰੀ ਡਟ ਕੇ ਖੜ੍ਹੀ ਆ। ਅਸੀਂ ਇਹ ਸਾਰਾ ਕੁਛ ਕਰਾਂਗੇ। ਮੈਂ ਇਹਨਾਂ ਨਾਲ ਸਲਾਹ ਕਰ ਰਿਹਾ ਸੀਗਾ ਜੀ ਅੱਗੇ ਜਿਸ ਤਰ੍ਹਾਂ ਆਪਣੇ ਵੀ ਜਿੱਥੇ ਜਿੱਥੇ ਕਣਕ ਹੈ ਵੀ, ਨਹੀਂ ਤਾਂ ਕਣਕ ਕਈ ਕਈ ਜਗ੍ਹਾ 'ਤੇ 100-100 200-200 ਏਕੜ ਸੜ ਗਏ ਨਾ ਜੀ ਇਹ, ਕਿਉਂਕਿ ਕਣਕ ਸੁੱਕੀ ਹੁੰਦੀ ਹੈ। ਝੋਨੇ ਦੇ ਵਿੱਚ ਨਾ ਜੀਰੀ ਦਾ ਜਿਹੜਾ ਮੁੱਢ ਹੁੰਦਾ ਉਹ ਹਰਾ ਹੁੰਦਾ, ਉਹਦੇ 'ਚ ਅੱਗ ਇਸ ਤਰ੍ਹਾਂ ਨਹੀਂ ਲੱਗਦੀ। ਉਸ ਵੇਲੇ ਵੈਸੇ ਵੀ ਜਿਹੜੀ ਓਸ ਪੈਂਦੀ ਆ ਜਾਂ ਹੋਰ ਦੂਜਾ ਮਾਹੌਲ ਅਲੱਗ ਤਰ੍ਹਾਂ ਦਾ ਹੁੰਦਾ, ਉਹ ਉਹਦੇ 'ਚ ਨਹੀਂ ਆਉਂਦੀ ਦਿੱਕਤ, ਇਹ ਕਣਕ 'ਚ ਆਉਂਦੀ ਆ। ਅਤੇ ਇਹਦੇ 'ਚ ਇਹ ਸੀਗਾ ਵੀ ਜੇ ਕਣਕ ਦੇ ਜੇ ਦੋਨੇ ਕਿਸਾਨ ਆਪਣੇ ਜਿਹੜੀ ਸਾਂਝੀ ਵੱਟ ਹੈ ਜੇ ਉੱਥੇ ਆਪਣਾ ਸਰ੍ਹੋਂ ਬੀਜ ਲੈਣ, ਨਾਲੇ ਤਾਂ ਥੋੜ੍ਹੀ ਡਿਵਰਸੀਫਿਕੇਸ਼ਨ ਹੋ ਜਾਏਗੀ, ਨਾਲੇ ਸਰ੍ਹੋਂ 15-20 ਦਿਨ ਪਹਿਲਾਂ ਵੱਢੀ ਜਾਂਦੀ ਹੈ ਜੀ, ਜਾਂ ਕੋਈ ਉਹਦੇ 'ਚ ਵੱਢ ਕੇ ਚਾਰਾ ਬੀਜਤਾ, ਜਾਂ ਜਿਵੇਂ ਬਰਸੀਨ ਆ ਜਿੱਥੇ ਅੱਗੇ ਜਿੱਥੇ ਮੱਕੀ ਦਾ ਖੇਤ ਸੀਗਾ। ਸੋ ਜੇ ਇਸ ਤਰ੍ਹਾਂ ਦਾ ਕੋਈ ਆਪਣੇ ਕਿਸਾਨ ਵੀ ਜੇ ਲੋਕਲ ਲੈਵਲ 'ਤੇ ਪਲੈਨਿੰਗ ਕਰਕੇ ਨਾ ਜੀ, ਅਤੇ ਉਹਦੇ 'ਚ ਗਰੀਨ ਜਿਹੜੀਆਂ ਕੋਈ ਕ੍ਰੋਪਸ ਖੜ੍ਹੀਆਂ ਹੋਣ ਜਦੋਂ ਕਣਕ ਨੇ ਪੱਕਣਾ, ਅਤੇ ਉਹਦੇ ਨਾਲ ਵੀ ਕਾਫੀ ਹੱਦ ਤੱਕ ਜਿਹੜੀ ਇਹਦੇ 'ਚ ਮਦਦ ਮਿਲ ਸਕਦੀ ਹੈ। ਬਾਕੀ ਕਿਸਾਨ ਭਰਾ ਅਵੇਅਰ ਹੈਗੇ ਆ ਜੀ, ਇਹ ਸਾਰਾ ਪਾਣੀ ਸਟੋਰ ਕਰਦੇ ਆ। ਇਹਨਾਂ ਨੇ ਇੱਥੇ ਆ ਕੇ ਵੀ ਇਹਨਾਂ ਨੇ ਸਾਰਾ ਸਾਰਾ ਪਿੰਡ ਪਹੁੰਚ ਗਿਆ ਸੀਗਾ, ਲੇਕਿਨ ਇੱਕ ਬੰਦਾ ਕਿਤੇ ਘਿਰ ਗਿਆ ਕੁਛ ਦੋਨੋਂ ਪਾਸੇ ਉਹਨਾਂ ਦੇ, ਅਤੇ ਉਹ ਬੜਾ
ਮੰਤਰੀ ਸਾਹਿਬ, ਪੰਜਾਬ 'ਚ ਐਤਕੀ ਅੱਗ ਦੀਆਂ ਘਟਨਾਵਾਂ ਬਹੁਤ ਵਾਪਰੀਆਂ ਨੇ, ਇਹਦੇ ਸਰਕਾਰ ਮੁਆਵਜ਼ੇ ਦਾ ਕੀ
ਇਹ ਸਰਕਾਰ ਇਹਦੇ ਬਾਰੇ ਕਰ ਰਹੀ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਇਹਦੇ 'ਚ ਆਪਾਂ ਉਹਦੇ 'ਚ ਆਪਾਂ ਨੂੰ ਸੋਚਣਾ ਪਏਗਾ ਵੀ ਕਿਸਾਨਾਂ ਦੇ ਲੈਵਲ 'ਤੇ ਕੀ ਹੋ ਸਕਦਾ।
ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਥੋੜ੍ਹਾ ਜਿਹਾ ਉਹਦੇ ਨਾਲ ਡਿਵਰਸੀਫਿਕੇਸ਼ਨ ਵੀ ਹੋਏਗੀ, ਵੀ ਗ੍ਰੀਨ ਬੈਲਟਸ ਹੋਣ ਥੋੜ੍ਹੀ ਥੋੜ੍ਹੀ ਦੂਰ ਬਾਅਦ ਜਾ ਕੇ, ਤਾਂ ਕਿ ਅੱਗੇ ਜ਼ਿਆਦਾ ਸਪਰੈਡ ਨਾ ਕਰੇ। ਬਾਕੀ ਸਾਨੂੰ ਚੇਤੰਨ ਹੋਣਾ ਪਏਗਾ। ਅੱਜ ਕੱਲ੍ਹ ਜਿਵੇਂ ਬਿਜਲੀ ਤਾਂ ਸਰਕਾਰ ਬੰਦ ਰੱਖਦੀ ਆ, ਸੋ ਚੰਗਿਆੜਾਂ ਵਾਲੀ ਗੱਲ ਉਹ ਤਾਂ ਪ੍ਰੋਬਲਮ ਹੋ ਜਾਂਦੀ ਹੈ ਸੋਲਵ ਜੀ। ਅਤੇ ਦੂਜਾ ਹੈਗਾ ਵੀ ਜਦੋਂ ਕੰਬਾਈਨ ਹਾਰਵੈਸਟਰ ਚੱਲਦੀ ਹੈ ਜਾਂ ਜਿਹੜੀ ਆਪਣੇ ਤੂੜੀ ਬਣਾਉਣ ਵਾਲੀ ਮਸ਼ੀਨ ਚੱਲਦੀ ਹੈ ਨਾ ਜੀ, ਉਹ ਜਦੋਂ ਮਸ਼ੀਨ ਵੀ ਚੱਲਦੀ ਉਹਦੇ ਨਾਲ ਵੀ ਚੰਗਿਆੜੀਆਂ ਪੈਦਾ ਹੁੰਦੀਆਂ। ਕਈ ਵਾਰੀ ਉਹਦੇ ਨਾਲ ਹੀ ਹੋ ਜਾਂਦਾ ਅਤੇ ਕਈ ਵਾਰੀ ਕੋਈ ਬੰਦਾ ਅਣਗਹਿਲੀ ਕਰ ਦਿੰਦਾ ਵੀ ਜਿਵੇਂ ਇੱਥੇ ਲੱਗਦਾ ਵੀ ਇੱਥੇ ਕੋਈ ਮਸ਼ੀਨ ਵੀ ਨਹੀਂ ਚੱਲ ਰਹੀ ਸੀ ਔਰ ਕੋਈ ਤਾਰਾਂ ਵਾਲੀ ਵੀ ਗੱਲ ਨਹੀਂ ਸੀ ਇੱਥੇ, ਅਤੇ ਇਹ ਤਾਂ ਕੋਈ ਕਿਸੇ ਦੀ ਮਤਲਬ ਅਣਗਹਿਲੀ ਹੋ ਗਈ, ਮੂਰਖਤਾ ਕਹਿ ਲਓ ਤੁਸੀਂ ਵੀ ਕਿਸੇ ਨੇ ਸਿਗਰਟ ਬੀੜੀ ਸੁੱਟਤੀ ਜਾਂ ਕੁਛ ਕਰਤਾ, ਉਹਦੇ ਨਾਲ ਕਿੱਥੇ ਦਾ ਕਿੱਥੇ ਮਤਲਬ ਗੱਲ ਪਹੁੰਚ ਗਈ, ਬੰਦਾ ਕਿੱਥੇ ਪਹੁੰਚ ਗਿਆ ਜੀ ਆਪਣਾ। ਸੋ ਇਹ ਆਪਾਂ ਨੂੰ ਸਾਰਿਆਂ ਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਜੀ। ਅਤੇ ਇਹਦੇ 'ਚ ਮਤਲਬ ਪਰ ਫਿਰ ਵੀ ਮੈਂ ਕਹਿੰਦਾ ਵੀ ਚਲੋ ਵਾਹਿਗੁਰੂ ਠੀਕ ਕਰੇ, ਉਹ ਤੰਦਰੁਸਤ ਹੋ ਜਾਏ ਅਤੇ ਬਾਕੀ ਸਾਰਾ ਜਿਹੜਾ ਨੁਕਸਾਨ
ਜੰਮੂ ਹਮਲਾ ਹੋਇਆ ਸੀ ਅੱਤਵਾਦੀ ਤੇ ਅਟਾਰੀ ਬਾਰਡਰ ਜਾਂ ਵਾਹਗਾ ਬਾਰਡਰ ਹੀ ਪਾਕਿਸਤਾਨੀ ਹੁਣ ਜਾ ਰਹੇ ਜਿਹਨੇ ਵੀਜ਼ਾ ਲਿਆ ਸੀ, ਅੱਜ ਲਾਸਟ ਦਿਨ ਆ, ਕਿਸ ਤਰ੍ਹਾਂ ਦੇਖਦੇ?
ਦੇਖੋ, ਜਦੋਂ ਯੁੱਧ ਹੋਵੇ, ਯੁੱਧ ਦੇ ਹਾਲਾਤ ਹੋਣ, ਤਾਂ ਜਿਹੜੇ ਆਮ ਲੋਕ ਹੁੰਦੇ ਆ ਉਹ ਵਿਚਾਰੇ ਬਹੁਤ ਸਜ਼ਾ ਭੁਗਤਦੇ ਆ। ਇਹਦੀ ਤੁਹਾਡੇ ਸਾਹਮਣੇ ਜਿਹੜੀ ਹੁਣ ਇਤਿਹਾਸ ਦੇ ਵਿੱਚ ਜਿਹੜੀ ਹੁਣ ਦੀ ਹਿਸਟਰੀ ਆ, ਉਹ ਜਿਹੜੀ ਹੈਗੀ ਆ ਉਹ ਗਾਜ਼ਾ ਪੱਟੀ ਜਿਹਨੂੰ ਆਪਾਂ ਕਹਿੰਦੇ ਹਾਂ, ਗਜ਼ਾ ਪੱਟੀ ਕਹਿੰਦੇ ਹਾਂ, ਜਿਹੜੀ ਪੈਲਸਟੀਨ ਦੇ ਵਿੱਚ, ਉਹਦੀ ਹੈ ਕਿ ਇੱਕ ਜਿਹੜੇ ਬੰਦੇ ਆ ਨਾ ਵਾਇਲੈਂਸ ਦੇ ਵਿੱਚ, ਉਹਨਾਂ ਨੂੰ ਵਿਸ਼ਵਾਸ ਹੈ ਕਿ ਅਸੀਂ ਮਤਲਬ ਰੋਕਟ ਚਲਾ ਕੇ ਜਾਂ ਕੁਛ ਕਰਕੇ, ਜਾਂ ਜਿਹੜੀਆਂ ਸਰਕਾਰਾਂ ਵੀ ਹੈਗੀਆਂ, ਨੁਕਸਾਨ ਦੋਨੋਂ ਪਾਸੇ ਹੁੰਦਾ। ਦੂਜੀ ਐਗਜ਼ਾਮਪਲ ਯੂਕਰੇਨ ਦੀ ਆ, ਉਹਦੇ ਨਾਲ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ। ਇਹਦੇ 'ਚ ਅਲਟੀਮੇਟਲੀ ਜਿਹੜਾ ਜਿਵੇਂ ਪਾਕਿਸਤਾਨ ਦੇ ਲੋਕ ਹੈ ਨਾ ਜੀ, ਉਹ ਹੁਣ ਪਾਕਿਸਤਾਨ ਦਾ ਤਾਂ ਪੂਰੇ ਦੁਨੀਆ ਦੇ ਵਿੱਚ ਆਪਾਂ ਨੂੰ ਪਤਾ ਹੀ ਆ ਵੀ ਉਹ ਜਿਹੜੇ ਦਹਿਸ਼ਤਗਰਦ ਦਾ ਐਕਸਪੋਰਟ ਕਰਨ ਦਾ ਜਿਹੜਾ ਹੈਗਾ ਉਹਨਾਂ ਨੇ ਠੇਕਾ ਲਿਆ ਹੋਇਆ। ਕਿਤੇ ਵੀ ਦੁਨੀਆ ਦੇ ਵਿੱਚ ਹੁੰਦਾ ਤਾਂ ਉਹਦਾ ਕੋਈ ਨਾ ਕੋਈ ਕਨੈਕਸ਼ਨ ਪਾਕਿਸਤਾਨ ਨਾਲ ਹੁੰਦਾ, ਕੋਈ ਵੀ ਦਹਿਸ਼ਤਗਰਦੀ ਹਮਲਾ ਹੋਵੇ, ਚਾਹੇ ਫਰਾਂਸ 'ਚ ਹੋਵੇ, ਅਮਰੀਕਾ 'ਚ ਹੋਵੇ, ਕਿਤੇ ਵੀ ਹੋ ਜਾਏ। ਅਤੇ ਮੈਨੂੰ ਲੱਗਦਾ ਵੀ ਅਲਟੀਮੇਟਲੀ ਜਿਸ ਤਰ੍ਹਾਂ ਹੁਣ ਪੈਲਸਟੀਨੀਅਨ ਉੱਠ ਕੇ ਖੜ੍ਹੇ ਹੋ ਗਏ ਆ ਵੀ ਹਮਸ ਦੇ ਖਿਲਾਫ ਵੀ ਭਾਈ ਸਾਨੂੰ ਚੈਨ ਨਾਲ ਜਿਊਣ ਦਿਓ ਅਤੇ ਤੁਸੀਂ ਆਹ ਤੀਲੀ ਲਾ ਕੇ ਭੱਜ ਜਾਂਦੇ ਹੋ ਅਤੇ ਮਰਦੇ ਲੋਕ ਆ, ਅਤੇ ਇੱਦਾਂ ਹੀ ਪਾਕਿਸਤਾਨ ਦੇ ਲੋਕ ਇੱਕ ਦਿਨ ਖੜ੍ਹੇ ਹੋਣਗੇ। ਔਰ ਮੈਨੂੰ ਇਹਦੇ 'ਚ ਮਤਲਬ ਜਿਹੜੀ ਕੋਈ ਇੱਕ ਤੁਸੀਂ ਆਸ਼ਾ ਦੀ ਕਿਰਨ ਹੈ ਉਹ ਹੈਗਾ ਵੀ ਕਸ਼ਮੀਰ ਦੇ ਲੋਕ ਦਹਿਸ਼ਤਗਰਦ ਉੱਠ ਕੇ ਖੜ੍ਹੇ ਹੋ ਗਏ ਆ ਅਤੇ ਹੁਣ ਸਮਾਂ ਹੈ ਕਿ ਪੂਰੇ ਦੇਸ਼ ਦੇ ਲੋਕ ਜਿਹੜੇ ਹੈਗੇ ਆ ਉਹ ਆਪਣੇ ਕਸ਼ਮੀਰ ਨੂੰ, ਕਸ਼ਮੀਰ ਦੇ ਲੋਕਾਂ ਨੂੰ ਬੁੱਕਲ 'ਚ ਲੈਣ। ਅਤੇ ਅਸੀਂ ਜੇ ਆਪਣਾ ਭਾਈਚਾਰਾ ਸਟਰੋਂਗ ਕਰ ਲਈਏ ਨਾ ਜੀ, ਫਿਰ ਸਾਨੂੰ ਦੁਨੀਆ 'ਚ ਕੋਈ ਨਹੀਂ ਹਰਾ ਸਕਦਾ। ਸਭ ਤੋਂ ਵੱਡੀ ਗੱਲ ਹੈ ਕਿ ਸਾਡੀ ਜਿਹੜੀ ਇੰਟਰਨਲ ਪੀਸ ਹੈ, ਸੁੱਖ ਸ਼ਾਂਤੀ ਆ। ਅਤੇ ਜੇ ਅਸੀਂ ਕਿਤੇ ਨਾ ਕਿਤੇ ਅਸੀਂ ਜੇ ਕਸ਼ਮੀਰੀ ਸਟੂਡੈਂਟਸ ਦੇ ਖਿਲਾਫ ਕੋਈ ਨਫ਼ਰਤ ਵਾਲੀ ਗੱਲ ਜਾਂ ਕਿਸੇ ਪਾਰਟੀ ਦਾ ਬੰਦਾ ਕਿਸੇ ਪਾਰਟੀ ਦਾ ਵੀ ਹੋਵੇ, ਜਿਹੜੇ ਨਫ਼ਰਤ ਦੀ ਗੱਲ ਕਰਦੇ ਆ ਇੱਕ ਪਾਰਟੀਕੂਲਰ ਕਮਿਊਨਿਟੀ ਬਾਰੇ ਜਾਂ ਇੱਕ ਪਾਰਟੀਕੂਲਰ ਸਟੇਟ ਬਾਰੇ, ਉਹ ਕਿਤੇ ਨਾ ਕਿਤੇ ਉਹੀ ਕੰਮ ਕਰ ਰਿਹਾ ਜੋ ਦਹਿਸ਼ਤਗਰਦ ਚਾਹੁੰਦੇ ਆ। ਸੋ ਉਹਨਾਂ ਤੋਂ ਵੀ ਸਾਵਧਾਨ ਰਹਿਣ ਦੀ ਲੋੜ ਹੈ, ਦਹਿਸ਼ਤਗਰਦਾਂ ਤੋਂ ਵੀ ਸਾਵਧਾਨ ਰਹਿਣ ਦੀ ਲੋੜ ਹੈ। ਅਤੇ ਜਿਹੜੇ ਬੰਦੇ ਮਤਲਬ ਚਾਹੁੰਦੇ ਆ ਵੀ ਸਾਡਾ ਭਾਈਚਾਰਾ ਸਟਰੋਂਗ ਹੋਵੇ, ਆਪਸ ਸਾਡਾ ਪਿਆਰ ਹੋਵੇ, ਅਤੇ ਜੇ ਅਸੀਂ ਇਹ ਕਰਾਂਗੇ ਤਾਂ ਹੀ ਆਪਾਂ ਅੱਗੇ ਵਧਾਂਗੇ। ਇਹ ਬੜੇ ਸੰਜਮ ਨਾਲ ਸੋਚਣ ਦੀ ਔਰ ਇਹਦੇ ਬਾਰੇ ਇਹਨਾਂ ਗੱਲਾਂ 'ਤੇ ਵਿਚਾਰ ਕਰਨ ਦੀ ਲੋੜ ਹੈ। ਸਾਡੇ ਕੋਲ ਦੇਖੋ, ਜਦੋਂ ਕੋਈ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਆ, ਉਹਦੇ 'ਚ ਇੱਕ ਤਾਂ ਮਿਲਟਰੀ ਆਪਸ਼ਨ ਹੁੰਦੀ ਆ, ਉਹਦੇ ਬਾਰੇ ਮੈਂ ਕੁਛ ਨਹੀਂ ਕਹਿੰਦਾ, ਨਾ ਮੈਂ ਐਕਸਪਰਟ ਹਾਂ, ਉਹ ਸਰਕਾਰ ਦੇਖੇਗੀ, ਮਿਲਟਰੀ ਦੇਖੇਗੀ। ਮੈਂ ਐਜ਼ ਏ ਡਾਕਟਰ ਇੱਕ ਹੀਲਿੰਗ ਟੱਚ, ਜਿਹਨੂੰ ਅਸੀਂ ਨਾਨ ਮਿਲਟਰੀ ਆਪਸ਼ਨ ਹੈ, ਜਿਹਦੇ ਵਿੱਚ ਸਾਡੇ ਕੋਲੇ ਮਤਲਬ ਡਿਪਲੋਮੈਟਿਕ ਹੁੰਦੇ ਆ ਵੀ ਆਪਣੇ ਸਾਰੇ ਜਿੰਨੇ ਵੀ ਪਾਰਲੀਮੈਂਟ ਹੈ ਉਹਨਾਂ ਦੇ ਡੈਲੀਗੇਸ਼ਨ ਪੂਰੀ ਦੁਨੀਆ 'ਚ ਭੇਜੇ ਜਾਣ, ਇਹਨਾਂ ਨੂੰ ਦੱਸਿਆ ਜਾਵੇ ਜਿਹੜਾ ਦਹਿਸ਼ਤਗਰਦ ਹੈ ਇਹਨਾਂ ਦਾ ਚਿਹਰਾ, ਇਹਨਾਂ ਨੂੰ ਬੇਨਕਾਬ ਕਰਕੇ ਇੱਕ ਇੰਟਰਨੈਸ਼ਨਲ ਕੋਲੀਸ਼ਨ ਅਗੇਂਸਟ ਟੈਰੋਰਿਜ਼ਮ ਜਿਹੜੀ ਆ, ਉਹ ਮੈਨੂੰ ਲੱਗਦਾ ਵੀ ਔਰ ਇਹਨਾਂ ਦੇ ਵਿੱਚ ਜਿਹੜੇ ਇਕਨੋਮਿਕ ਸੈਂਕਸ਼ਨ ਔਰ ਬਹੁਤ ਸਾਰੀਆਂ ਹੋਰ ਜਿਹੜੇ ਹੈਗੇ ਨਾਨ ਮਿਲਟਰੀ ਆਪਸ਼ਨਸ ਵੀ ਹੁੰਦੀਆਂ, ਜਿਹਦੇ ਵਿੱਚ ਕੌਨਫੀਡੈਂਸ ਬਿਲਡਿੰਗ ਮੈਯਰਸ ਵੀ ਆਉਂਦੀਆਂ। ਕੰਟੀਨੈਂਟਲ ਬਲਿਸਟਿਕ ਮਿਜ਼ਾਈਲਸ ਦੀ ਆਪਣੀ ਇੰਪੋਰਟੈਂਸ ਆ, ਬਟ ਕੌਨਫੀਡੈਂਸ ਬਿਲਡਿੰਗ ਦੀ ਆਪਣੀ ਆ। ਤੇ ਅਲਟੀਮੇਟਲੀ ਜਿਹੜੇ ਪੀਪਲ ਟੂ ਪੀਪਲ ਕੰਟੈਕਟ ਹੈ, ਜਿਵੇਂ ਪੱਤਰਕਾਰ ਜਾਣ, ਜਿਹੜੇ ਤੁਹਾਡੇ ਜਿਵੇਂ ਸਾਡੇ ਡਾਕਟਰਸ ਹੈਗੇ ਆ ਵਿਦਆਊਟ ਬਾਰਡਰਸ, ਤੁਹਾਡੇ ਪੱਤਰਕਾਰ ਵਿਦਆਊਟ ਬਾਰਡਰਸ ਹੈਗੇ ਆ, ਸੋ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇੱਕ ਨਿਰਪੱਖ ਤਰੀਕੇ ਦੇ ਨਾਲ ਜਿਹੜੀ ਇਹਦੇ ਬਾਰੇ ਜਿਹੜਾ ਹੈਗਾ ਉਹ ਜਿਹਦਾ ਮੈਨੂੰ ਤੁਸੀਂ ਸਵਾਲ ਪੁੱਛਿਆ, ਮੈਂ ਆਪਣਾ ਇਮਾਨਦਾਰੀ ਨਾਲ ਜਵਾਬ ਦਿੱਤਾ ਵੀ ਮਿਲਟਰੀ ਆਪਸ਼ਨ ਮਿਲਟਰੀ ਕਰੇਗੀ, ਸਰਕਾਰ ਕਰੇਗੀ। ਜਿਹੜੇ ਸਿਟੀਜ਼ਨਸ ਆ ਉਹ ਵੀ ਇਹਦੇ ਬਾਰੇ ਸੋਚਣ, ਪੱਤਰਕਾਰ ਵੀ ਸੋਚਣ, ਡਾਕਟਰ ਵੀ ਸੋਚਣ, ਵਕੀਲ ਵੀ ਸੋਚਣ, ਤੇ ਜਿਹੜਾ ਸਾਡਾ ਪੀਪਲ ਟੂ ਪੀਪਲ ਕੰਟੈਕਟ ਹੈ ਉਹ ਕਦੇ ਟੁੱਟਣਾ ਨਹੀਂ ਚਾਹੀਦਾ, ਉਹ ਲੋਕ ਨਾ ਸਫਰ ਕਰਨ, ਤੇ ਮਤਲਬ ਇਹ ਆਪਾਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਜੀ।
ਜਿਹੜਾ ਅਟੈਕ ਕੀਤਾ ਉਹ ਪਾਕਿਸਤਾਨੀ ਸੀ, ਜਿਹੜਾ ਸਕੈਚ ਸਾਹਮਣੇ ਆ ਵੀ ਪਾਕਿਸਤਾਨ ਦਾ ਸੀ, ਕਿਸ ਤਰ੍ਹਾਂ ਦੇਖਦੇ ਹੋ ਪਾਕਿਸਤਾਨ ਪਰ ਆਪਦੀ ਗਲਤੀ ਮੰਨਣ ਲਈ ਤਿਆਰ ਨਹੀਂ?
ਜੀ ਦੇਖੋ, ਪਾਕਿਸਤਾਨ ਦਾ ਤਾਂ ਜੋ ਐਟੀਟਿਊਡ ਹੈ ਆਪਾਂ ਨੂੰ ਜੱਗ ਜ਼ਾਹਰ ਹੈ। ਉਹ ਪਹਿਲਾਂ ਵੀ ਇਹ ਪਹਿਲਾ ਅਟੈਕ ਨਹੀਂ ਸੀ, ਮਤਲਬ ਇਸ ਤੋਂ ਪਹਿਲਾਂ ਵੀ ਤੁਹਾਡਾ ਜਿਹੜਾ ਪੁਲਵਾਮਾ ਦਾ, ਉਸ ਤੋਂ ਪਹਿਲਾਂ ਉੜੀ ਵਾਲਾ ਜਾਂ ਉਹਨਾਂ ਦੀ ਅਸੈਂਬਲੀ ਦੇ ਉੱਤੇ ਵੀ ਅਟੈਕ ਹੋਇਆ ਸੀਗਾ, ਔਰ ਇਸੇ ਤਰ੍ਹਾਂ ਮੁੰਬਈ 'ਚ ਹੋਇਆ, ਸਾਡੀ ਨੈਸ਼ਨਲ ਪਾਰਲੀਮੈਂਟ 'ਤੇ ਅਟੈਕ ਹੋਇਆ। ਸੋ ਪਾਕਿਸਤਾਨ ਤਾਂ ਦਹਿਸ਼ਤਗਰਦੀ ਦਾ ਇੱਕ ਮਤਲਬ ਇੰਟਰਨੈਸ਼ਨਲ ਜਿਹੜਾ ਹੈਗਾ ਮੋਹਰਾ ਚਿਹਰਾ ਬਣ ਕੇ ਉੱਭਰਿਆ ਹੀ ਆ ਸਾਹਮਣੇ ਉਹ, ਪਰ ਉਹਦੇ ਨਾਲ ਡੀਲ ਕਿੱਦਾਂ ਕਰਨਾ ਉਹ ਸਰਕਾਰ ਕੋਲੇ, ਮੇਰੇ ਕੋਲੇ ਉਹ ਇਨਫੋਰਮੇਸ਼ਨ ਨਹੀਂ ਆ ਜੋ ਸਰਕਾਰ ਕੋਲੇ ਆ, ਜੋ ਮੀਨਸ ਸਰਕਾਰ ਕੋਲੇ ਆ। ਬਟ ਇਹ ਜ਼ਰੂਰ ਹੈ ਕਿ ਆਪਣੇ ਸਿਕਿਉਰਿਟੀ ਤਾਂ ਹੋਣੀ ਚਾਹੀਦੀ ਸੀ ਉੱਥੇ। ਇਹ ਤਾਂ ਜਿਹੜਾ ਇਹ ਨਹੀਂ ਹੋਣਾ ਚਾਹੀਦਾ ਸੀਗਾ ਕਿ ਤੁਸੀਂ ਉਹਨੂੰ ਕਿਹਾ ਕਿ ਜੀ ਹੁਣ ਸ਼ਾਂਤੀ ਹੋ ਗਈ ਆ ਅਤੇ ਉੱਥੇ ਸਿਕਿਉਰਿਟੀ ਨਾ ਹੁੰਦੀ। ਸਿਕਿਉਰਿਟੀ ਦਾ ਅਰੇਂਜਮੈਂਟ ਤਾਂ ਕੁਛ ਤਾਂ ਹੋਣਾ ਚਾਹੀਦਾ ਸੀਗਾ ਜੀ। ਆਪਾਂ ਕਿਤੇ ਵੀ ਕੋਈ ਆਪਣਾ ਦੇਖੋ, ਚਾਹੇ ਆਪਾਂ ਕੋਈ ਧਾਰਮਿਕ ਹੋਵੇ, ਕੋਈ ਗੁਰਪੁਰਬ ਹੋਵੇ, ਕੋਈ ਕੁੰਭ ਦਾ ਮੇਲਾ ਹੋਵੇ, ਉੱਥੇ ਵੀ ਆਪਾਂ ਸਿਕਿਉਰਿਟੀ ਦੀ ਅਰੇਂਜਮੈਂਟ ਕਰਦੇ ਹਾਂ ਜੀ। ਅਤੇ ਜਿਹੜੀ ਇੱਕ ਹੈ ਹੀ ਡਿਸਟਰਬਡ ਸਟੇਟ ਹੈ ਅਤੇ ਉੱਥੇ 2000 ਬੰਦੇ ਹੋਣ ਅਤੇ ਸਿਕਿਉਰਿਟੀ ਦੇ 10 ਬੰਦੇ ਵੀ ਨਾ ਹੋਣ, ਇਹ ਨਹੀਂ ਹੋਣਾ ਚਾਹੀਦਾ। ਇਹ ਤਾਂ ਹੁਣ ਇਹ ਤਾਂ ਜਿਹੜੇ ਕਿਰਨ ਰਿਜੀਜੂ ਜੀ ਨੇ ਵੀ ਕਹਿ ਹੀ ਦਿੱਤਾ ਵੀ ਜਿਹੜੇ ਮਤਲਬ ਉਹਦੇ 'ਚ ਚੂਕ ਹੋਈ ਆ। ਚਲੋ ਆਈ ਐਮ ਸ਼ੋਰ ਕਿ ਗੌਰਮੈਂਟ ਅਵੇਅਰ ਹੈ ਜੀ ਇਹਦੇ ਬਾਰੇ।
ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕਿਸਾਨ ਤਲਖੀ ਦੇ ਵਿੱਚ ਨੇ, ਵਿਧਾਇਕਾਂ ਤੇ ਮੰਤਰੀਆਂ ਦਾ ਵੀ ਘਿਰਾਓ ਹੋ ਰਿਹਾ। ਕਿਸ ਤਰ੍ਹਾਂ ਸਿਨੈਰੀਓ ਨੂੰ ਵਾਚ ਕਰਦੇ?
ਇਹਦੇ 'ਚ ਜਿਹੜੀ ਗੱਲ ਤੁਸੀਂ ਨਹੀਂ ਕਹੀ, ਉਹ ਕਿਤੇ ਕਿਸਾਨ ਇੰਟਰੋਸਪੈਕਸ਼ਨ ਵੀ ਕਰ ਰਿਹਾ ਸੀ ਵੀ ਇਹ ਧਰਨਾ ਮਤਲਬ ਇਹ ਮੀਡੀਆ ਦੇ ਵਿੱਚ ਵੀ ਚਰਚਾ 'ਚ ਹੋਇਆ ਵੀ ਇਹ ਧਰਨਾ ਜਦੋਂ ਜਨਰਲ ਇਲੈਕਸ਼ਨ ਦੇਸ਼ 'ਚ ਹੋਣ ਜਾ ਰਹੀਆਂ ਸੀਗੀਆਂ ਉਸ ਤੋਂ ਪਹਿਲਾਂ ਲੱਗਿਆ ਇਹ। ਸੋ ਇਹ ਇੱਕ ਜਿਹੜਾ ਮੈਂ ਜਿਵੇਂ ਮੈਂ ਪਹਿਲਾਂ ਕਿਹਾ ਵੀ ਲੋਕਾਂ ਨੂੰ ਦਹਿਸ਼ਤਗਰਦ ਦੇ ਖਿਲਾਫ ਖੜ੍ਹੇ ਉੱਠ ਕੇ ਹੋਣਾ ਪਊਗਾ, ਅਤੇ ਦੂਜੇ ਪਾਸੇ ਜਿਵੇਂ ਕਿਸਾਨਾਂ ਦੇ ਵਿੱਚ ਵੀ ਇੱਕ ਇੰਟਰੋਸਪੈਕਸ਼ਨ ਦਾ ਦੌਰ ਹੈ, ਮੈਨੂੰ ਲੱਗਦਾ ਇਹ ਅੱਛਾ ਦੌਰ ਹੈ, ਅਤੇ ਇਹ ਇੰਟਰੋਸਪੈਕਸ਼ਨ ਕਰਨਗੇ ਵੀ ਜਿਹੜੇ ਧਰਨੇ ਆ ਵੀ ਆਪਾਂ ਕੀ ਇਹਨਾਂ ਨੇ ਕੋਈ ਪਰਪਸ ਸਰਵ ਕੀਤਾ, ਇਹਦੇ ਨਾਲ ਆਪਾਂ ਨੂੰ ਕੀ ਫਾਇਦਾ ਹੋਇਆ। ਜਿਹੜਾ ਦਿੱਲੀ ਵਾਲਾ ਧਰਨਾ ਸੀ ਉਹਦੇ ਵਿੱਚ ਪਬਲਿਕ ਸਪੋਰਟ ਸੀ ਸਾਰੀ ਜਨਤਾ ਦੀ, ਚਾਹੇ ਜਿੰਨੇ ਵੀ ਵਰਗ ਸੀ, ਚਾਹੇ ਆੜ੍ਹਤੀਆ ਸੀ, ਚਾਹੇ ਉਹ ਸ਼ੈਲਰ ਵਾਲਾ ਸੀ, ਚਾਹੇ ਉਹ ਡਾਕਟਰ ਸੀ ਮੇਰੇ ਵਰਗੇ, ਜਾਂ ਉਹਦੇ 'ਚ ਟਰੇਡ ਯੂਨੀਅਨਿਸਟ ਸੀਗੇ, ਮਤਲਬ ਇੱਕ ਜਨਰਲ ਸਪੋਰਟ ਸੀ ਸਾਰੇ ਵਰਗਾਂ ਦੀ। ਉਹ ਇੱਕ ਜਿਹੜਾ ਤੁਸੀਂ ਕਹਿ ਦਿਓ ਵਰਕਿੰਗ ਕਲਾਸ ਦਾ ਸਟਰਗਲ ਬਣ ਗਈ ਸੀ ਉਹ। ਜਿਹੜੇ ਇੱਥੇ ਤਾਂ ਇਹ ਬੜੇ ਧਰਨੇ ਸੀ, ਇਹਦੇ ਵਿੱਚ ਤਾਂ ਕਿਸਾਨ ਯੂਨੀਅਨ ਵੀ ਇਕੱਠੀਆਂ ਨਹੀਂ ਸੀ, ਉਹਨਾਂ ਦੀ ਆਪਸ 'ਚ ਸਹਿਮਤੀ ਵੀ ਨਹੀਂ ਹੋਈ। ਉਹਨਾਂ ਨੇ ਬੜੀ ਵਾਰ ਗੱਲਬਾਤ ਕੀਤੀ ਆ। ਮੈਨੂੰ ਲੱਗਦਾ ਵੀ ਚਲੋ ਸਾਡਾ ਘਿਰਾਓ ਤਾਂ ਉਹਨਾਂ ਨੂੰ ਹੱਕ ਹੈ ਕਰਨ ਦਾ, ਡੈਮੋਕ੍ਰੈਟਿਕ ਹੱਕ ਹੈ, ਬਟ ਉਹ ਆਪਣੇ 'ਚ ਵੀ ਇੰਟਰੋਸਪੈਕਸ਼ਨ ਕਰਨ ਦੀ ਲੋੜ ਹੈ, ਸਾਰੇ ਜਥੇਬੰਦੀਆਂ ਨੂੰ ਵੀ ਇਕੱਠੇ ਹੋ ਕੇ। ਤੇ ਇਹਦੇ 'ਚ ਕੀ ਜਿਹੜੇ ਧਰਨੇ ਨੇ ਕਿਸਾਨਾਂ ਦਾ ਕੋਈ ਭਲਾ ਕੀਤਾ? ਜੇ ਸਾਡੀ ਲਿਫਟਿੰਗ ਨਹੀਂ ਹੋਏਗੀ, ਜੇ ਸਾਡੀਆਂ ਗੱਡੀਆਂ ਬੰਦ ਹੋ ਜਾਣਗੀਆਂ, ਜੇ ਇੱਥੇ ਮਾਹੌਲ ਇਸ ਤਰ੍ਹਾਂ ਦਾ ਹੋਏਗਾ ਕਿ ਸੜਕਾਂ ਬੰਦ ਹੋਣਗੀਆਂ, ਇੰਡਸਟਰੀ ਨਹੀਂ ਆਏਗੀ, ਸਾਡੇ ਬੱਚੇ ਬਾਹਰੋਂ ਚੇਨਾਂ 'ਚ ਬੰਨ੍ਹ ਕੇ ਆ ਰਹੇ ਆ, ਬੇੜੀਆਂ 'ਚ ਬੰਨ੍ਹ ਕੇ ਆ ਰਹੇ ਆ, ਤੇ ਅਸੀਂ ਉਹਨਾਂ ਨੂੰ ਇੱਥੇ ਰੁਜ਼ਗਾਰ ਦੇਣਾ। ਅਸੀਂ ਤਹੱਈਆ ਕੀਤਾ ਹੋਇਆ, ਅਸੀਂ ਤਹੱਈਆ ਕੀਤਾ ਵੀ ਅਸੀਂ ਨਸ਼ਿਆਂ ਨੂੰ ਖਤਮ ਕਰਨਾ। ਸਾਡੀਆਂ ਪ੍ਰਾਇਰਟੀਜ਼ ਕੀ ਆ? ਮੈਨੂੰ ਲੱਗਦਾ ਇਸ ਵੇਲੇ ਸਾਨੂੰ ਲੱਕ ਬੰਨ੍ਹ ਕੇ ਲੱਗ ਜਾਣਾ ਚਾਹੀਦਾ। ਜੇ ਅਸੀਂ ਪੰਜਾਬ 'ਚੋਂ ਨਸ਼ੇ ਖਤਮ ਕਰਤੇ, ਉਹਦੇ ਨਾਲ ਕ੍ਰਾਈਮ ਖਤਮ ਹੋ ਜਾਏਗਾ, ਉਹਦੇ ਨਾਲ ਪੀਸ ਤੇ ਆਪਣਾ ਭਾਈਚਾਰਾ ਪੰਜਾਬ ਦਾ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵਧੀਆ ਐਗਜ਼ਾਮਪਲ ਹੈ। ਭਾਈਚਾਰਾ ਸਾਡਾ ਵਧੀਆ, ਆਪਾਂ ਰਲ ਕੇ ਹੰਭਲਾ ਮਾਰੀਏ, ਆਉਣ ਵਾਲੀ ਪੀੜ੍ਹੀ ਬਾਰੇ ਸੋਚੀਏ, ਅਸੀਂ ਇਲੈਕਸ਼ਨਾਂ ਬਾਰੇ ਨਾ ਸੋਚੀਏ।
ਮੇਰੇ 4 ਏਕੜ ਜੀ ਨਾਲ ਦੇ ਤੇ ਨਾਲ ਗੁਆਂਢੀਆਂ ਦੇ 16 16 16 ਏਕੜ ਤੱਕ।
ਅੱਗ ਕਿਵੇਂ ਲੱਗੀ, ਕੀ ਕਾਰਨ ਸੀ?
ਅੱਗ ਦਾ ਤਾਂ ਪਤਾ ਹੀ ਨਹੀਂ ਲੱਗਿਆ ਜੀ ਵੀ ਕਿਵੇਂ ਲੱਗੀ।
ਤੁਸੀਂ ਕਿੱਥੇ ਸੀ?
ਅਸੀਂ ਤਾਂ ਜਦੋਂ ਅਸੀਂ ਪਿੰਡੋਂ ਅਨਾਊਂਸਮੈਂਟ ਹੋਈ ਹੈ ਜੀ, ਫੇਰ ਉਰੇ ਆਏ ਜੀ ਟਰੈਕਟਰ ਲੈ ਕੇ।
ਤੁਸੀਂ ਕੀ ਅੱਗ ਲੱਗੀ, ਕਿਸ ਤਰ੍ਹਾਂ ਦੇ ਹਾਲਾਤ ਸੀ?
ਬਸ ਯਾਰ ਤਾਂ ਉਰੇ ਆਏ ਲਾਟਾਂ ਨਿਕਲ ਰਹੀਆਂ ਸੀ ਜੀ ਅੱਗ ਤੋਂ।
ਸਥਿਤੀ ਕਿੰਨੇ ਜਿਹੜਾ ਝੁਲਸਿਆ ਗਿਆ?
ਬਸ ਉਹ ਬੁਝਾ ਰਿਹਾ ਸੀ ਜੀ ਅੱਗ, ਬੁਝਾਉਂਦੇ ਬੁਝਾਉਂਦੇ ਉਹਦੇ ਗੈਸ ਪੰਪ ਲਾ ਕੇ, ਉੱਥੋਂ ਪੰਪ ਲਾ ਕੇ ਪਾਣੀ ਕਰਿਆ ਸੀ ਜੀ। ਉਹ ਦੋਏ ਪਾਸਿਓਂ ਆਪਣੇ ਅੱਗ ਦੀ ਲਪੇਟ 'ਚ ਆ ਗਿਆ ਜੀ। ਬਹੁਤ ਵਧੀਆ ਗੱਲ ਹੈ ਜੀ ਮੰਤਰੀ ਸਾਹਿਬ ਦੀ। ਕੱਲ੍ਹ ਉੱਥੇ ਵੀ ਜਾ ਕੇ ਆਏ ਨੇ। 20 ਕਿੱਲੇ ਹੋਣਗੇ ਜੀ, 20 ਤੋਂ ਘੱਟ।
ਤੇ ਹੁਣ ਕੀ?
ਦੇਖੋ ਜੀ, ਹੁਣ ਕਹਿ ਕੇ ਹਾਂ ਅਸੀਂ ਕਰਾਂਗੇ ਜੀ ਜੋ।